ਮੈਂ ਮੁਸਕਾਨ ਆ, ਮੈਂ ਕੋਟਮੀਤ ਸਿੰਘ ਤੋਂ ਰਹਿੰਦੀ ਆ, ਗਲੀ ਨੰਬਰ 2। ਕਿ ਨਿਹੰਗਾਂ ਨੇ ਮੇਰੇ ਭਰਾ ਨੂੰ ਦਾਤਰਾਂ ਨਾਲ ਵੱਢ ਦਿੱਤਾ।
ਅੱਛਾ, ਕੀ ਕਾਰਨ ਕੀ ਸੀ?
ਠੀਕ ਆ। ਕਾਰਨ ਇਹ ਸੀਗਾ ਕਿ ਮੇਰੀ ਜਿਹੜੀ ਭੈਣ ਆ, ਮੇਰਾ ਜੀਜਾ, ਮੇਰੇ ਜੀਜੇ ਦੀ ਉਸ ਕੁੜੀ ਨਾਲ ਗੱਲਬਾਤ ਸੀ ਜਿਨ੍ਹਾਂ ਨੇ ਨਿਹੰਗਾਂ ਕੋ ਕੁਟਾਇਆ, ਠੀਕ ਆ, ਉਸ ਦੇ ਨਾਲ ਗੱਲਬਾਤ ਸੀਗੀ ਤੇ ਮੇਰਾ ਜੀਜਾ 2 ਦਿਨਾਂ ਤੋਂ ਬਾਹਰ ਸੀ, ਉਹਨੇ ਕੁੜੀ ਨੇ ਭਜਾਇਆ ਸੀਗਾ ਤੇ ਮੇਰਾ ਭਰਾ ਕਹਿੰਦਾ ਕਿ ਚੱਲ ਮੈਂ ਤੇਰਾ ਘਰ ਨਹੀਂ ਉਜੜਨ ਦੇਣਾ, ਚੱਲ ਅਸੀਂ ਨਾ ਜਾਂਦੇ ਆ ਤੇ ਜੀਜੇ ਨੂੰ ਲੈ ਕੇ ਆਨੇ ਆ ਮਨਾ ਕੇ, ਕਿ ਘਰ ਦੀਆਂ ਗੱਲਾਂ ਘਰੇ ਨਿਬੇੜਦੇ ਆ, ਤੂੰ ਘਰੋਂ ਨਾ ਭੱਜ। ਉਹ ਪਿਆਰ ਨਾਲ ਘਰੋਂ ਗਿਆ, ਹਲੇ ਕੰਮ ਤੋਂ ਆਇਆ ਸੀ, ਜਸਟ ਕੰਮ ਤੋਂ ਆਇਆ ਤੇ ਤੁਰੰਤ ਚਲੇ ਗਿਆ, ਉਹਨੇ ਪਾਣੀ ਵੀ ਨਹੀਂ ਪੀਤਾ, ਆਇਆ ਤੇ ਛਿਕਾ ਚਲੇ ਗਿਆ, ਠੀਕ ਆ। ਤੇ ਉਸ ਤੋਂ ਬਾਅਦ ਨਿਹੰਗਣੀਆਂ ਆਈਆਂ, ਨਿਹੰਗ ਆਏ, ਠੀਕ ਆ। ਨਿਹੰਗ ਨੇ ਪਹਿਲੇ ਧਮਕੀਆਂ ਲਾਈਆਂ ਕਿ ਮੈਂ ਤੈਨੂੰ ਵੱਢ ਦੇਣਾ। ਉਹ ਡਰਿਆ ਨਹੀਂ, ਕਹਿੰਦਾ ਚੱਲ ਕੋਈ ਨਹੀਂ, ਮੇਰੇ ਜੀਜੇ ਨੂੰ ਬੁਲਾਓ, ਅਸੀਂ ਘਰੇ ਲੈ ਕੇ ਜਾਣਾ ਉਹਨੂੰ। ਤੇ ਉਹ ਫਿਰ ਨਿਹੰਗਣੀਆਂ ਆਈਆਂ, ਨਿਹੰਗਣੀਆਂ ਨੇ ਮੰਮੀ ਦੇ ਵਾਲ ਫੜ ਲਏ ਤੇ ਦੂਜੀ ਨਿਹੰਗਣੀ ਨੇ ਢਿੱਡ 'ਚ ਲੱਤਾਂ ਮਾਰਨੀਆਂ ਸਟਾਰਟ ਕਰਤੀਆਂ ਤੇ ਮੰਮਾ ਮੇਰੇ ਹੋ ਗਏ ਬੇਹੋਸ਼। ਉਹਨੇ ਚਿਰ ਨੂੰ ਉਹ ਨਿਹੰਗਣੀਆਂ ਗੱਡੀ 'ਚ ਬਹਿ ਗਈਆਂ ਤੇ ਉਹਨਾਂ ਨੇ ਮੇਰੇ ਭਰਾ ਦੇ ਧੌਣ ਵੱਢ ਕੇ, ਗੁੱਟ ਵੱਢ ਕੇ ਤੇ ਚਲੇ ਗਏ, ਭੱਜ ਗਏ।
ਅੱਛਾ, ਤੇ ਨਹੀਂ ਤੁਹਾਡੇ ਭਰਾ ਦੀ ਕਿਹਦੇ ਨਾਲ ਗੱਲਬਾਤ ਸੀ ਉਹ ਕੁਛ?
ਹਾਂਜੀ। ਮੇਰੇ ਭਰਾ ਦੀ ਗੱਲਬਾਤ ਨਹੀਂ ਸੀ, ਮੇਰੇ ਜੀਜੇ ਦੀ ਗੱਲਬਾਤ ਸੀ। ਤੇ ਮੇਰਾ ਭਰਾ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ।
ਅੱਛਾ, ਜੀਜੇ ਦੀ ਗੱਲਬਾਤ।
ਹਾਂਜੀ।
ਜੀਜੇ ਦੀ ਗੱਲਬਾਤ ਕਿੰਨਾ ਸੀ ਕੋਈ ਇੰਨੇ?
ਜੀਜੇ ਦੀ ਗੱਲਬਾਤ ਰੂਪਾ ਨਾਲ।
ਅੱਜ ਇੱਕ ਅਜੇਪਾਲ ਨਾਂ ਦਾ ਵਿਅਕਤੀ ਹੈ, ਜਿਸ ਦੀ ਉਮਰ ਕਰੀਬ 22 ਕੁ ਸਾਲ ਆ। ਇਹਦਾ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇਹਦਾ ਮਰਡਰ ਕੀਤਾ ਗਿਆ। ਇਹਦੇ ਰਿਗਾਰਡਿੰਗ ਇਹਦੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਮੁੱਢਲੀ ਜਾਣਕਾਰੀ ਮਿਲੀ ਆ, ਇਹਦਾ ਜਿਹੜਾ ਮਰਨ ਵਾਲਾ ਇਹਦਾ ਜਿਹੜਾ ਜੀਜਾ ਵਾ ਹੈਪੀ ਮਸੀਹ, ਇਹਦੇ ਰੂਪਾ ਨਾਂ ਦੀ ਔਰਤ ਦੇ ਨਾਲ ਰਿਲੇਸ਼ਨ ਸੀ ਔਰ ਕੱਲ੍ਹ ਤੋਂ ਇਹ ਲੜਕੀ ਜਿਹੜਾ ਵਾ ਰੂਪਾ ਦੇ ਕੋਲ ਆ ਗਿਆ ਸੀ।
ਜੀ।
ਅੱਜ ਸ਼ਾਮ ਨੂੰ ਜਦੋਂ ਇਹ ਆਪਣਾ ਅਜੇਪਾਲ, ਇਹਦੀ ਮਦਰ, ਉਹ ਇਹਦੀ ਵਾਈਫ ਔਰ ਇਹਦੀ ਸਿਸਟਰ ਜਿਹੜੀ ਜਦੋਂ ਉਹਦੇ ਘਰ ਗਏ, ਉਹਨਾਂ ਦੇ ਰੂਪਾ ਦੇ ਘਰ ਗਏ ਆ ਔਰ ਇਹਨਾਂ ਦਾ ਆਪਸ ਵਿੱਚ ਜਿਹੜਾ ਬੋਲ ਬੁਲਈਆ ਹੋਇਆ ਔਰ ਰੂਪਾ ਦੇ ਘਰ ਇੱਕ ਨਿਹੰਗ ਸਿੰਘ ਰਹਿ ਰਿਹਾ ਸੀ, ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ, ਜਿਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੀ ਉਮਰ ਸੀ ਲੜਕੇ ਦੀ ਜਿਹਦੀ ਡੈਥ ਹੋਈ ਹੈ?
ਲੜਕੇ ਦੀ ਉਮਰ ਕਰੀਬ 22 ਸਾਲ ਸੀ। ਮੇਨ ਕਾਰਨ ਜਿਹੜੇ ਇਹਨਾਂ ਦੇ ਪਰਿਵਾਰ ਨੇ ਦੱਸਿਆ, ਉਹਦੇ ਮੁਤਾਬਕ ਜਿਹੜਾ ਇਹਦਾ ਜੀਜਾ ਸੀ ਉਹਦੇ ਰਿਲੇਸ਼ਨ ਸੀ ਔਰ ਇਹ ਉਹਨੂੰ ਡੱਕਦੇ ਸੀ ਔਰ ਇਸੇ ਰੰਜਿਸ਼ ਕਰਕੇ ਜਿਹੜੀ ਰੂਪਾ ਨੇ ਆਪਣੇ ਨਿਹੰਗਾ ਸਿੰਘਾਂ ਦੇ ਨਾਲ ਮਿਲ ਕੇ ਔਰ ਇਹਦਾ ਕਤਲ ਕੀਤਾ।